ਕਿਸਾਨ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਕਿਸਾਨ ਹਾਈਟੈਕ ਨਰਸਰੀ ਘੋਲੀਆ ਖੁਰਦ ਮੋਗਾ ਦੇ ਵਿੱਚ। ਇੱਥੇ ਕਿਸਾਨ ਗੁਰਪ੍ਰੀਤ ਸਿੰਘ ਗਿੱਲ ਵੱਲੋਂ ਜੋ ਨਰਸਰੀ ਚਲਾਈ ਜਾ ਰਹੀ ਹੈ, ਉਹ ਆਮ ਨਰਸਰੀਆਂ ਦੇ ਨਾਲੋਂ ਵੱਖਰੇ ਢੰਗ ਨਾਲ ਚਲਾਈ ਜਾ ਰਹੀ ਹੈ। ਉਹ ਆਪਣੇ ਖੇਤਾਂ ਦੇ ਉੱਪਰ ਨਿਮਾਟੋਡ ਅਤੇ ਵਾਇਰਸ ਫ੍ਰੀ ਬੂਟੇ ਤਿਆਰ ਕਰਦੇ ਨੇ ਆਪਣੇ ਬੀਜਾਂ ਤੋਂ, ਤੇ ਆਪਣੇ ਜੋ ਵੀ ਬੂਟੇ ਉਹਨਾਂ ਕੋਲ ਵਧੀਆ ਤਿਆਰ ਹੁੰਦੇ ਨੇ, ਉਹਨਾਂ ਤੋਂ ਪੇਂਦ ਲੈ ਕੇ ਉਹ ਆਪਣੇ ਖੇਤਾਂ ਦੇ ਉੱਪਰ ਆਪ ਬੂਟੇ ਤਿਆਰ ਕਰਦੇ ਹਨ। ਅੱਜ ਆਪਾਂ ਉਹਨਾਂ ਤੋਂ ਸਭ ਤੋਂ ਪਹਿਲਾਂ ਜਾਣਕਾਰੀ ਲਵਾਂਗੇ ਅੰਬ ਬਾਰੇ, ਕਿਉਂਕਿ ਅੰਬ ਆਪਣੇ ਖੇਤਾਂ ਤੇ ਬਹੁਤ ਘੱਟ ਕਾਮਯਾਬ ਹੁੰਦਾ ਹੈ। ਆਪਾਂ ਅੰਬ ਨੂੰ ਕਿਵੇਂ ਆਪਣੇ ਖੇਤਾਂ ਤੇ ਕਾਮਯਾਬ ਕਰਦੇ ਹਾਂ, ਆਓ ਗੱਲ ਕਰੀਏ ਗੁਰਪ੍ਰੀਤ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਗੁਰਪ੍ਰੀਤ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੁਸੀਂ ਮਾੜਾ ਜਿਹਾ ਆਪਣਾ ਐਡਰੈਸ ਦੱਸੋ ਪੂਰਾ।
ਮੇਰਾ ਪਿੰਡ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਕਿਸਾਨ ਅਹ ਕਿਸਾਨ ਹਾਈਟੈਕ ਨਰਸਰੀ ਜੀ ਆਪਣਾ ਐਡਰੈਸ ਹੈ ਜੀ।
ਠੀਕ ਹੈ। ਤੇ ਅੱਜ ਨਾ ਜਿਹੜੀ ਸੋ- ਅਸੀਂ ਤੁਹਾਤੋਂ ਜਾਣਕਾਰੀ ਪ੍ਰਾਪਤ ਕਰਨੀ ਹੈ, ਜਿਹੜੀ ਕਿਸਾਨਾਂ ਦੀ ਸਭ ਤੋਂ ਵੱਡੀ ਸਮੱਸਿਆ ਹੈ, ਉਹ ਅੰਬ ਦੀ ਹੈ, ਵੀ ਅੰਬ ਉਹਨਾਂ ਦੇ ਖੇਤਾਂ ਤੇ ਜਾਂ ਘਰਾਂ ਤੇ ਜਿੱਥੇ ਵੀ ਉਹ ਆਪਣੀ ਬਗੀਚੀ ਦੇ ਵਿੱਚ ਲਾਉਂਦੇ ਆ, ਅੰਬ ਨਾ ਕਾਮਯਾਬ ਨਹੀਂ ਹੋ ਰਿਹਾ। ਸਾਨੂੰ ਇਹ ਦੱਸੋ ਵੀ ਅੰਬ ਕਾਮਯਾਬ ਕਿਉਂ ਨਹੀਂ ਹੋ ਰਿਹਾ, ਕੀ ਕਾਰਨ? ਜਿਹੜੇ ਕਿਸਾਨਾਂ ਨੇ ਮਤਲਬ ਆਪਣੇ ਜਾਂ ਘਰੇਲੂ ਬਗੀਚੀ ਦੇ ਵਿੱਚ ਅੰਬ ਲਾਉਣੇ ਆ, ਉਹਨਾਂ ਕੀ ਸਮੱਸਿਆ ਵੀ ਅੰਬ ਨੂੰ ਆਪਾਂ ਨੂੰ ਕਿਉਂ ਨਹੀਂ ਅੰਬ ਕਾਮਯਾਬ ਹੋ ਰਿਹਾ?
ਅੰਬ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜੀ ਜਿਹੜੀ ਉਹ ਪਾਣੀ ਦੀ ਤੇ ਆਪਣੀ ਮੌਸਮ ਦੀ ਬਣੀ ਖੜੀ ਹੈ ਜੀ।
ਹਾਂਜੀ।
ਸਭ ਤੋਂ ਮੇਨ ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਹੈ ਜੀ। ਜਿਹਦੇ ਅਹ, ਕਿਸਾਨ ਕੋਲੇ ਪਾਣੀ ਨਹਿਰ ਦਾ ਹੈਗਾ ਜੀ ਅਵੇਲੇਬਲ ਪੂਰੀ ਮਾਤਰਾ ਦੇ ਵਿੱਚ, ਉੱਥੇ ਅੰਬ ਹੋਣ ਦੇ ਅੱਸੀ ਪਚਾਸੀ ਪਰਸੈਂਟ ਚਾਂਸ ਹੈਗੇ ਆ ਜੀ।
ਹਾਂਜੀ। ਠੀਕ ਹੈ। ਠੀਕ ਹੈ।
ਤੇ ਕੁਛ ਥੋੜਾ ਜਿਹਾ ਟੈਂਪਰੇਚਰ ਦਾ ਵੀ ਇਹ ਤੇ ਥੋੜਾ ਜਿਹਾ ਹੁਣ ਅਸਰ ਪੈ ਰਿਹਾ ਜੀ, ਮੌਸਮ ਦਾ ਵੀ।
ਠੀਕ ਹੈ।
ਉਹਦੇ ਨਾਲ ਇਹਦੇ ਪੱਤਿਆਂ ਦੇ ਵਿੱਚ ਫੰਗਸ ਆ ਰਹੀ ਹੈ ਜੀ, ਹਵਾ ਦੇ ਵਿੱਚ ਹੀ ਫੰਗਸ ਇੰਨੀ ਹੋ ਗਈ ਹੈ ਨਾ, ਉਹਦੇ ਕਰਕੇ ਵੀ ਉਹ ਉਹ ਚੀਜ਼ ਦਾ ਵੀ ਫਰਕ ਪੈ ਰਿਹਾ।
ਹਾਂ।
ਤੇ ਜਿਹਦੇ ਕੋਲ ਨਹਿਰੀ ਪਾਣੀ ਹੈਗਾ ਉੱਥੇ ਜਾਣੀ ਕਿ ਵੀ ਚਾਂਸ ਹੈਗਾ ਵੀ ਅੰਬ ਵਧੀਆ ਹੋਊਗਾ ਜੀ, ਹੋ ਵੀ ਰਿਹਾ ਹੈ।
ਠੀਕ ਹੈ।
ਹਾਂਜੀ।
ਤੇ ਇਹਦੇ 'ਚ ਜਿਹੜੇ ਕਿਸਾਨ ਵੀਰਾਂ ਦੇ ਮਤਲਬ ਨਹਿਰੀ ਪਾਣੀ ਉਪਲਬਧ ਨਹੀਂ ਹੈਗਾ, ਜ਼ਮੀਨ ਦਾ ਪੀਐਚ ਜ਼ਿਆਦੇ ਹੈ, ਵੀ ਉਹ ਅੰਬ ਲਾਉਣ ਜਾਂ ਨਾ ਲਾਉਣ, ਇਹਦੇ ਬਾਰੇ ਵੀ ਸਾਨੂੰ ਪੂਰੀ ਚਾਨਣਾ ਪਾਓ। ਕਈ ਕਿਉਂਕਿ ਉਹ ਬੂਟੇ ਲਿਆ ਕੇ ਖੇਤਾਂ ਦੇ ਵਿੱਚ ਲਾ ਆਉਂਦੇ ਆ, ਉਹ ਫਿਰ ਸੁੱਕ ਜਾਂਦੇ ਆ।
ਬਹੁਤ ਘੱਟ ਚਾਂਸ ਆ ਜੀ ਉੱਥੇ ਅੰਬ ਹੋਣ ਦੇ।
ਠੀਕ ਹੈ।
ਹਾਂਜੀ।
ਵੀ ਜਿਹੜੇ ਕਿਸਾਨ ਵੀਰਾਂ ਦੇ ਨਹਿਰੀ ਪਾਣੀ ਉਪਲਬਧ ਹੈ ਉਹੀ ਲਾਉਣ।
ਬਹੁਤ ਨਾ ਮਾਤਰ ਵਾਲਾ ਉਹੀ ਲਾਉਣ ਜੀ। ਬਾਕੀ ਫਿਰ ਉਹਨਾਂ ਦੀ ਵੀ ਕੋਸ਼ਿਸ਼ ਕੀਤੀ ਜਾਵੇ ਵੀ ਬੂਟੇ ਵੱਡੇ ਲਾਏ ਜਾਣ, ਕਿਉਂਕਿ ਜਿਹੜੀ ਅੰਬ ਦੀ ਸਾਂਭ ਸੰਭਾਲ ਆ ਨਾ ਜੀ ਛੋਟੇ ਬੂਟੇ ਦੀ, ਉਹ ਬਹੁਤ ਜ਼ਿਆਦਾ ਆ ਜੀ।
ਅੱਛਾ, ਬੂਟੇ ਵੱਡੇ ਲਾਏ ਜਾਣ। ਹਾਂ। ਠੀਕ ਹੈ।
ਉਹ ਨਹੀਂ ਹਰੇਕ ਤੋਂ ਲੋਟ ਆ ਰਹੀ।
ਠੀਕ ਹੈ।
ਹਾਂਜੀ। ਉਹ ਬੂਟਾ ਕੋਸ਼ਿਸ਼ ਕਰੇ ਵੀ ਵੱਡਾ ਪਲਿਆ ਵਾ ਬੂਟਾ ਲੱਗੇ ਜੀ ਉੱਥੇ, ਜਿਹੜਾ ਸੌਖਾ ਹੋ ਜਾਏ ਜੀ।
ਤੇ
ਬਾਕੀ ਫਿਰ ਉਹਦਾ ਬਕਾਇਦਾ ਟੋਆ ਤਿਆਰ ਹੋਵੇ ਜੀ, ਤਿੰਨ ਫੁੱਟ ਚੌੜਾ, ਤਿੰਨ ਫੁੱਟ ਡੂੰਘਾ, ਉਹਨੂੰ ਧੁੱਪਾਂ ਲਵਾਈਆਂ ਜਾਣ ਅੱਠ ਸੱਤ, ਫਿਰ ਉਹਦੇ ਵਿੱਚ ਵਧੀਆ ਚੰਗੀ ਮਿੱਟੀ ਨਾਲ, ਆਪਣੀ ਉਪਜਾਊ ਮਿੱਟੀ ਨਾਲ ਉਹ ਟੋਆ ਭਰਿਆ ਜਾਵੇ ਜੀ।
ਠੀਕ ਹੈ। ਹੂੰ। ਠੀਕ ਹੈ।
ਉਹਦੇ ਵਿੱਚ ਲੱਗੇ, ਫਿਰ ਉਹਦੇ ਵਿੱਚ ਉਹਨੂੰ ਨਹਿਰੀ ਪਾਣੀ ਹੀ ਪੈਂਦਾ ਰਹੇ ਜੀ, ਉਹਦੇ ਨਾਲ ਹੀ ਅੰਬ ਹੋਣ ਦੀ ਸੰਭਾਵਨਾ ਹੈ।
ਤੇ ਇਹਦੇ 'ਚ ਕੋਈ ਵੈਰਾਈਟੀਆਂ ਦਾ ਵੀ ਫਰਕ ਪੈ ਜਾਂਦਾ ਵੀ ਮਤਲਬ ਜਿਹੜੀ ਵੈਰਾਈਟੀ ਕੋਈ ਥੋੜਾ ਜਿਹਾ ਜਿਵੇਂ ਹੋਰ ਪਾਣੀ ਨੂੰ ਝੱਲ ਸਕੇ, ਤੇ ਜਾਂ ਵੀ ਬੋਰਾਂ ਦੇ ਜਿੱਥੇ ਮਾੜੇ ਮੋਟੇ ਦੋ ਨੰਬਰ ਦੇ ਪਾਣੀ ਹੈ, ਤੇ ਜਾਂ ਉਹੋ ਜਿਹੇ ਕੋਈ ਹੈ ਸਰ ਵੈਰਾਈਟੀ ਕੋਈ?
ਜਿੱਥੇ ਬੋਰਾਂ ਦਾ ਚੰਗਾ ਪਾਣੀ ਆ ਉੱਥੇ ਤਾਂ ਕੁਛ ਚਾਂਸ ਹੈਗੇ ਆ ਵੀ ਜਿਵੇਂ ਅਮਰਪਾਲੀ ਜਾਂ ਮਲਕਾ ਹੋ ਜਾਣ ਜੀ, ਪਰ ਬਹੁਤ ਘੱਟ ਚਾਂਸ ਹੈ ਜੀ ਇਹ ਚੀਜ਼ ਦੇ।
ਠੀਕ ਹੈ।
ਜ਼ਿਆਦਾ ਨਹਿਰੀ ਪਾਣੀ ਤੇ ਹੀ ਅੰਬ ਹੋਊਗਾ ਜੀ।
ਨਹੀਂ, ਆਮ ਆਪਾਂ ਵੇਹਨੇ ਵੀ ਆ, ਤੁਸੀਂ ਜਿੱਥੇ ਮਰਜ਼ੀ ਦੇਖ ਲਓ ਜੀ, ਜਿੱਥੇ ਅੰਬ ਖੜਾ ਉਹ ਜਿੱਥੇ ਨਹਿਰੀ ਕੋਈ ਖਾਲ ਆ ਜਾਂ ਨਹਿਰ ਦੇ ਨੇੜੇ ਜਾਂ ਕੋਈ ਜ- ਜਿੱਦਾਂ ਨਹਿਰ ਤੋਂ ਵੀ ਇੱਕ ਕਿਲੋਮੀਟਰ ਦੀ ਰੇਂਜ ਦੇ ਵਿੱਚ ਕੱਚੀ ਨਹਿਰ ਦੇ ਵਿੱਚ ਪਾਣੀ ਵਧੀਆ ਹੁੰਦਾ ਜੀ, ਉੱਥੇ ਉਹ ਬੋਰ ਦੇ ਪਾਣੀ ਤੇ ਵੀ ਹੋਣ ਦੀ ਸੰਭਾਵਨਾ ਬਣ ਜਾਂਦੀ ਹੈ।
ਤੇ ਜਿਹੜੇ ਠੀਕ ਹੈ। ਠੀਕ ਹੈ।
ਹਾਂਜੀ।
ਤੇ ਹੁਣ ਜਿਹਨੇ ਅੰਬ ਲੈ ਕੇ ਜਾਣੇ ਹੁਣ, ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡੇ ਕੋਲੇ ਹੁਣ ਕਿਹੜੀਆਂ ਵੈਰਾਈਟੀਆਂ ਹੈਗੀਆਂ ਉਪਲਬਧ, ਤੇ ਇਹਨਾਂ ਦਾ ਹੇਰ ਫੇਰ ਵੀ ਦੱਸੋ ਵੀ ਆਪਾਂ ਕਿੰਨਾ ਲੰਮਾ ਟਾਈਮ ਇਹਨਾਂ ਨੂੰ ਲਿਜਾ ਸਕਦੇ।
ਆਪਣੇ ਕੋਲੇ ਵੈਰਾਈਟੀਆਂ ਮਲਕਾ ਜੀ, ਅਮਰਪਾਲੀ, ਦੁਸ਼ਹਿਰੀ, ਲੰਗੜਾ, ਚੌਸਾ, ਅਲਫਾਂਸੋ, ਕਾਟੀਮਨ, ਮੀਆਂਜ਼ਾਕੀ, ਸਾਰੀਆਂ ਵੈਰਾਈਟੀਆਂ ਤਾਂ ਹੈਗੀਆਂ ਜੀ।
ਹਾਂਜੀ। ਇਹਦੇ ਚ ਹੁਣ ਇੱਕ ਤਾਂ ਚੂਸਣ ਵਾਲੇ ਅੰਬ ਆ ਜਾਂਦੇ ਆ, ਇੱਕ ਵੱਡੇ ਅੰਬ ਆ ਜਾਂਦੇ ਆ, ਇੱਕ ਝਾਰੀ ਅੰਬ ਆ ਜਾਂਦੇ ਆ।
ਹਾਂਜੀ।
ਤੇ ਇਹਨਾਂ ਚ ਤੁਹਾਡੀ ਕਿਹੜੀ ਵੈਰਾਈਟੀ ਕਿਹੜੇ ਕੰਮ ਵਾਸਤੇ ਆਪਾਂ ਨੂੰ ਕੰਮ ਕਰ ਸਕਦੀ ਹੈ?
ਚੂਸਣ ਵਾਲਿਆਂ 'ਚ ਤਾਂ ਦੁਸ਼ਹਿਰੀ ਵੈਰਾਈਟੀ ਆ ਜੀ।
ਦੁਸ਼ਹਿਰੀ ਮਤਲਬ, ਹਾਂ।
ਹਾਂਜੀ, ਦੂਜੀਆਂ ਸਾਰੀਆਂ ਵੈਰਾਈਟੀਆਂ ਆਪਣੀਆਂ ਵੱਡੇ ਅੰਬਾਂ 'ਚ ਹੀ ਆ ਜਾਂਦੀਆਂ ਜੀ।
ਅੱਛਾ, ਵੱਡੇ ਅੰਬਾਂ ਚ ਆ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਤੇ ਜ- ਹੁਣ ਅੰਬ ਤੁਹਾਡੇ ਕੋਲੇ ਛੋਟੇ ਬੂਟੇ ਵੀ ਪਏ ਆ, ਵੱਡੇ ਬੂਟੇ ਵੀ ਹੈਗੇ ਆ।
ਹਾਂਜੀ।
ਤੇ ਇਹ ਅੰਬ ਤੁਸੀਂ ਦੱਸੋ ਵੀ ਹੁਣ ਵੀ ਜਿਹੜਾ ਵੱਡਾ ਬੂਟਾ ਇਹ ਕਿੰਨੇ ਚਿਰ ਬਾਅਦ ਫਲ ਦੇ ਦੂਗਾ ਆਪਾਂ ਨੂੰ, ਛੋਟਾ ਬੂਟਾ ਕਿੰਨੇ ਚਿਰ ਬਾਅਦ ਫਲ ਦੇ?
ਜਿਹੜੀ ਫਲ ਦੀ ਥਿਊਰੀ ਆ ਜੀ, ਫਲ ਤਾਂ ਜਿਹੜਾ ਬੂਟਾ ਗ੍ਰਾਫਟ ਹੋ ਗਿਆ ਜੀ, ਅਸੀਂ ਖੁਦ ਗ੍ਰਾਫਟ ਦੇਸੀ ਅੰਬ ਦੇ ਉੱਤੇ ਅ, ਪੇੜ ਉਗਾ ਕੇ ਉੱਤੇ ਗ੍ਰਾਫਟ ਕਰਦੇ ਹਾਂ, ਤੇ ਉਹ ਫਰੂਟ ਤਾਂ ਅਗਲੇ ਸਾਲ ਹੀ ਉਹ ਗ੍ਰਾਫਟਿੰਗ ਤੇ ਆ ਜਾਣਾ ਜੀ, ਭਾਵੇਂ ਬੂਟਾ ਛੋਟਾ ਹੈ ਭਾਵੇਂ ਵੱਡਾ ਹੈ।
ਹਾਂ, ਠੀਕ ਹੈ।
ਪਰ ਉਹ ਮੇਨ ਸਵਾਲ ਇਹ ਆ ਵੀ ਫਰੂਟ ਅਸੀਂ ਲੈ ਕਦੋਂ ਸਕਦੇ ਹਾਂ ਉਹ ਤੋਂ?
ਠੀਕ ਹੈ।
ਜਦੋਂ ਅੰਬ ਪੂਰਾ ਆਪਦਾ ਅ, ਅ, ਵਧੀਆ ਸ਼ੇਪ ਦਿੱਖ ਦੇ ਵਿੱਚ ਹੋ ਗਿਆ, ਹਾਈਟ ਪੂਰੀ ਹੋ ਗਈ ਉਹਦੀ, ਆਪਾਂ ਨੂੰ ਲੱਗਦਾ ਵੀ ਹੁਣ ਬੂਟਾ ਇਹ ਫ- ਅ, ਫਲ ਦੇਣ ਦੇ ਯੋਗ ਆ।
ਜਿਵੇਂ ਹੁਣ ਤੁਹਾਡੇ ਪਿਛਲੇ ਪਾਸੇ ਖੜੇ ਆ ਅੰਬ।
ਹਾਂਜੀ, ਤੇ ਉਦੋਂ ਆਪਾਂ ਬੂਟੇ ਨੂੰ ਬੂਟੇ ਦੀ ਹਾਈਟ ਦੇ ਹਿਸਾਬ ਨਾਲ, ਬੂਟੇ ਦੀ ਖੁਰਾਕ ਦੇਖ ਕੇ ਉਸ ਹਿਸਾਬ ਨਾਲ ਉਹ ਤੋਂ ਓਨਾ ਫਰੂਟ ਲੈ ਸਕਦੇ ਹਾਂ।
ਅੱਛਾ, ਤੇ ਜਿਹੜੇ ਵੈਰਾਈਟੀਆਂ ਅੰਬ ਦੀਆਂ ਇਹ ਇਹ ਸਾਰੀਆਂ ਅਹ, ਹਰੇਕ ਸਾਲ ਆ, ਮਤਲਬ ਫਲ ਦਿੰਦੀਆਂ ਕਿ ਕਈ ਵੈਰਾਈਟੀਆਂ ਇਹੋ ਜਿਹੀਆਂ ਵੀ ਜਿਹੜੀਆਂ ਇੱਕ ਸਾਲ ਛੱਡ ਕੇ ਫਲ ਦਿੰਦੀਆਂ?
ਲਗਭਗ ਇਹ ਹਰੇਕ ਸਾਲ ਫਲ ਦੇਣ ਵਾਲੀਆਂ ਹੀ ਹੈ ਜੀ।
ਜਿਹੜੀਆਂ ਆਪਣੇ ਕੋਲੇ ਵੈਰਾਈਟੀਆਂ ਮਤਲਬ ਉਪਲਬਧ ਹੈ, ਤੇ ਇਹ ਹਰੇਕ ਸਾਲ ਫਲ ਦਿੰਦੀਆਂ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਜੇਕਰ ਆਪਾਂ ਮਤਲਬ ਇਹ ਬੂਟੇ ਵੱਡੇ ਮੰਗਾਉਣੇ ਹੋਣ, ਇਹਦੇ ਵਾਸਤੇ ਵੱਡੀ ਕੋਈ ਕੈਂਟਰ ਵਗੈਰਾ ਲਿਆਉਣਾ ਪਊਗਾ ਕਿ ਗੱਡੀ 'ਚ ਵਗ ਜਾਂਦੇ ਇਹ?
ਨਹੀਂ, ਇੱਕ ਦੋ ਬੂਟੇ ਤਾਂ ਕਾਰ 'ਚ ਵੀ ਵਗ ਜਾਂਦੇ ਆ ਜੀ, ਉਸ ਤਰੀਕੇ ਨਾਲ ਬੰਨ੍ਹ ਕੇ ਰੱਖੇ ਜਾਂਦੇ ਆ ਜੀ।
ਠੀਕ ਹੈ।
ਤੇ ਬਾਕੀ ਜੇ ਕੋਈ ਫਿਰ ਜ਼ਿਆਦਾ ਕੁਆਂਟੀਟੀ ਚਾਹੀਦੀ ਆ, ਫਿਰ ਪੈਕਅਪ 'ਚ ਹੀ ਆਉਣਗੇ ਜੀ।
ਅੱਛਾ, ਪਿਕਅਪ ਦੇ ਵਿੱਚ ਲੈ ਕੇ ਜਾਣੇ ਪੈਣਗੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਧੰਨਵਾਦ ਬਾਈ ਜੀ ਤੁਹਾਡਾ ਅੰਬ ਦੀ ਜਾਣਕਾਰੀ ਦੇਣ ਦੇ ਲਈ।
ਧੰਨਵਾਦ ਜੀ।